ਅੱਜ ਜਿਹੜੀ ਕਹਾਣੀ ਲੈ ਕੇ ਹਾਜ਼ਰ ਹੋਏ, ਇਹ ਕਹਾਣੀ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ ਤਾਂ ਇਹਦੇ ਵਿੱਚ ਇੱਕ ਦੋਸਤੀ ਦੀ ਮਿਸਾਲ ਜਿਹੜੀ ਦੇਖਣ ਨੂੰ ਮਿਲੇਗੀ। ਹਰੇਕ ਰਿਸ਼ਤਾ ਜ਼ਰੂਰੀ ਹੈ, ਹਰੇਕ ਰਿਸ਼ਤੇ ਦੀ ਕਦਰ ਕਰੋ। ਮੁਸੀਬਤ ਦੇ ਵਿੱਚ ਰਿਸ਼ਤੇ ਹੀ ਤੁਹਾਡੇ ਨਾਲ ਖੜ੍ਹਦੇ ਨੇ ਤੇ ਜਿਹੜਾ ਦੋਸਤੀ ਦਾ ਰਿਸ਼ਤਾ ਇਹ ਬਹੁਤ ਜਿਹੜਾ ਉੱਚਾ ਤੇ ਸੁੱਚਾ ਰਿਸ਼ਤਾ ਹੈ। ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਉੱਤਰ ਪ੍ਰਦੇਸ਼ ਦੇ ਵਿੱਚ ਬਾਗਪਤ, ਬਾਗਪਤ ਦੇ ਵਿੱਚ ਪੈਂਦਾ ਪਿੰਡ ਮੁਕੰਦਪੁਰ। ਉੱਥੋਂ ਦਾ ਰਹਿਣ ਵਾਲਾ ਅੰਕਿਤ, ਜਿਹੜਾ ਕਿ PhD ਦੀ ਪੜ੍ਹਾਈ ਕਰਦਾ ਹੁੰਦਾ ਗਾਜ਼ੀਆਬਾਦ ਮੋਦੀ ਨਗਰ ਦੇ ਵਿੱਚ, ਤੇ ਇਹ ਗਾਜ਼ੀਆਬਾਦ ਰਹਿੰਦਾ ਹੁੰਦਾ, ਕਿਉਂਕਿ ਇਹਦੇ ਜਿਹੜੇ ਮਾਂ-ਬਾਪ ਹੁੰਦੇ ਨੇ ਉਹਨਾਂ ਦੀ ਕਾਫੀ ਸਮਾਂ ਪਹਿਲਾਂ ਮੌਤ ਹੋ ਜਾਂਦੀ ਹੈ ਤੇ ਦੁਨੀਆ ਤੇ ਇਕੱਲਾ ਹੀ ਹੁੰਦਾ, ਨਾ ਇਹਦਾ ਭੈਣ ਨਾ ਭਰਾ, ਤੇ ਜਿਹੜੇ ਬਾਕੀ ਰਿਸ਼ਤੇ ਹੁੰਦੇ ਨੇ ਉਹ ਵੀ ਇਹ ਤੋਂ ਦੂਰੀ ਬਣਾ ਲੈਂਦੇ ਨੇ। ਹੁਣ ਇਹ ਉੱਥੇ ਰਹਿੰਦਾ, ਪਰ ਇਹਦੇ ਵਾਸਤੇ ਇੱਕ ਬਹੁਤ ਵਧੀਆ ਗੱਲ ਹੁੰਦੀ ਹੈ, ਇਹਦੇ ਹੋਰ 6 ਦੋਸਤ ਹੁੰਦੇ ਨੇ ਜਿਹੜੇ ਕਿ ਬਹੁਤ ਇਹਦੇ ਪੱਕੇ ਦੋਸਤ ਹੁੰਦੇ ਨੇ। ਹੁਣ ਉਹਨਾਂ ਨੂੰ ਵੀ ਪਤਾ ਸੀ ਵੀ ਇਹਦੇ ਮਾਂ-ਬਾਪ ਹੈ ਨਹੀਂ ਤੇ ਇਹਦਾ ਹੋਰ ਕੋਈ ਵੀ ਰਿਸ਼ਤੇਦਾਰ ਇਹਦੇ ਨੇੜੇ ਨਹੀਂ ਲੱਗਦਾ। ਤਾਂ ਇਹ ਉਹ 6 ਦੋਸਤ ਕੀ ਕਰਦੇ ਨੇ, ਹੁਣ ਕਦੇ ਵੀ ਜਦੋਂ ਕਿਸੇ ਦੇ ਘਰ ਪ੍ਰੋਗਰਾਮ ਹੁੰਦਾ ਤਾਂ ਅੰਕਿਤ ਉਹਨਾਂ ਦੇ ਨਾਲ ਉਹਨਾਂ ਦੇ ਘਰ ਵਾਰੀ-ਵਾਰੀ ਜਾਂਦਾ। ਜਿਹਦੇ ਘਰ ਪ੍ਰੋਗਰਾਮ ਹੁੰਦਾ ਅੰਕਿਤ ਨੇ ਉੱਥੇ ਜਾਣਾ ਹੁੰਦਾ। ਜੇ ਕਿਸੇ ਦਾ ਬਰਥਡੇ ਹੈ, ਜੇ ਕੋਈ ਤਿਉਹਾਰ ਹੈ, ਤਾਂ ਅੰਕਿਤ ਵਾਰੀ-ਵਾਰੀ ਉਹਨਾਂ 6 ਦੋਸਤਾਂ ਤੋਂ ਕਦੇ ਨਾ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਜਾਂਦਾ। ਇਹ ਵੀ ਐਡਾ ਸੰਸਕਾਰੀ ਤੇ ਵਧੀਆ ਬੱਚਾ ਸੀ ਵੀ ਜਿਹਦੇ ਘਰ ਜਾਂਦਾ ਉਹਦੇ ਮਾਂ-ਬਾਪ ਨੂੰ ਆਪਣਾ ਮਾਂ-ਬਾਪ, ਉਹਦੇ ਭੈਣ ਭਰਾ ਨੂੰ ਆਪਣਾ ਭੈਣ ਭਰਾ, ਤੇ ਹਰੇਕ ਨੂੰ ਪਤਾ ਸੀ ਇਹ ਵੀ ਨੀਅਤ ਦਾ ਤੇ ਦਿਲ ਦਾ ਬਹੁਤ ਸਾਫ਼ ਹੈ। ਤੇ ਉਹਨਾਂ ਦੇ ਮਾਂ-ਬਾਪ ਦੇ ਨਾਲ ਬਹਿਣਾ, ਉਹਨਾਂ ਦੇ ਪੈਰ ਦਬਾਉਣਾ, ਕਿਉਂਕਿ ਕਿਤੇ ਨਾ ਕਿਤੇ ਨੂੰ ਲੱਗਦਾ ਸੀ ਵੀ ਜਿਹੜੇ ਦੇ ਮਾਂ-ਬਾਪ ਦੀ ਕਮੀ ਹੈ ਉਹਨਾਂ 'ਚ ਪੂਰੀ ਕਰਦਾ ਸੀ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ। ਇਹ ਸੱਤੇ ਦੋਸਤ ਆਪਸ ਦੇ ਵਿੱਚ ਅਟੈਚ ਹੁੰਦੇ ਨੇ ਬਹੁਤ ਵਧੀਆ ਤਰੀਕੇ ਨਾਲ। ਇਹਨਾਂ ਦਾ ਮਿਲਣਾ ਤੇ ਇਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਜਿਹੜੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਰਹਿੰਦੇ ਨੇ, ਕਿਉਂਕਿ ਅੰਕਿਤ ਜਿਹੜਾ ਹੁੰਦਾ ਉਹ ਗਾਜ਼ੀਆਬਾਦ ਰਹਿਣ ਲੱਗ ਜਾਂਦਾ। ਉੱਥੇ ਜੇ ਪਿੰਡ ਦੇ ਵਿੱਚ ਰਹਿੰਦਾ ਉਹਨੂੰ ਆਪਣੇ ਮਾਂ-ਬਾਪ ਦੀ ਯਾਦ ਤੇ ਇਕੱਲਾ ਹੁੰਦਾ, ਉਹਨੂੰ ਚੰਗਾ ਨਹੀਂ ਲੱਗਦਾ, ਉਹ ਗਾਜ਼ੀਆਬਾਦ ਰਹਿਣ ਲੱਗ ਜਾਂਦਾ। ਤੇ ਜਿਹੜੀ ਜ਼ਮੀਨ ਤੇ ਘਰ ਪਿਆ ਹੁੰਦਾ, ਹੁਣ ਉਹ ਸੋਚਦਾ ਵੀ ਇਹਦਾ ਕੀ ਕੀਤਾ ਜਾਏ। ਇਹਦੀ ਜਿਹੜੀ ਅਗਲੀ ਪਲੈਨਿੰਗ ਹੁੰਦੀ ਹੈ, ਇਹ ਜਰਮਨ ਜਾ ਕੇ ਪੜ੍ਹਨਾ ਚਾਹੁੰਦਾ, ਕਿਉਂਕਿ PhD ਤਕਰੀਬਨ ਤਕਰੀਬਨ ਇਹ ਕੰਪਲੀਟ ਕਰ ਚੁੱਕਿਆ ਸੀ। ਪਰ ਇਹ ਸਾਰਾ ਕੁਝ ਜਦੋਂ ਵਧੀਆ ਚੱਲਦਾ ਹੁੰਦਾ, ਇੱਕ ਘਟਨਾ ਵਾਪਰਦੀ ਹੈ। 6 ਅਕਤੂਬਰ 2022 ਤੋਂ ਬਾਅਦ ਜਿਹੜਾ ਅੰਕਿਤ ਹੁੰਦਾ ਉਹ ਕਿਸੇ ਨੂੰ ਨਹੀਂ ਮਿਲਦਾ। ਸਾਰੇ ਦੋਸਤ ਆਪਸ ਦੇ ਵਿੱਚ ਮਿਲਦੇ ਨੇ, ਪਰ ਜਿਹੜਾ ਅੰਕਿਤ ਹੈ ਉਹ ਉਦੋਂ ਬਾਅਦ ਨਹੀਂ ਮਿਲਦਾ। ਕੋਈ 2-4 ਦਿਨ ਐਵੇਂ ਲੰਘ ਜਾਂਦੇ ਨੇ, ਹੌਲੀ ਹੌਲੀ ਫਿਰ ਉਹਦੇ ਨਾਲ ਜਿਹੜਾ ਫੋਨ ਤੇ ਸੰਪਰਕ ਕਰਦਾ, WhatsApp ਦੇ ਮੈਸੇਜ ਇੱਕ ਦੂਜੇ ਨੂੰ ਆਉਂਦੇ ਜਾਂਦੇ ਨੇ, ਪਰ ਜਿਹੜਾ ਅੰਕਿਤ ਹੈ ਉਹ ਨਾ ਤਾਂ ਕਿਸੇ ਨੂੰ ਫੋਨ ਕਰਦਾ ਤੇ ਨਾ ਕਿਸੇ ਦਾ ਫੋਨ ਚੱਕਦਾ। ਹਾਲਾਂਕਿ ਉਹ WhatsApp ਤੇ ਮੈਸੇਜ ਸਾਰਿਆਂ ਦਾ ਜਵਾਬ ਦਿੰਦਾ ਰਹਿੰਦਾ, ਮੈਂ ਇੱਥੇ ਹਾਂ, ਮੈਂ ਬਾਹਰ ਗਿਆ ਹੋਇਆ, ਪਰ ਕਿਸੇ ਨੂੰ ਵੀ ਕਾਲ ਨਹੀਂ ਕਰਦਾ। ਕਰਦੇ ਕਰਦੇ 2 ਮਹੀਨੇ ਲੰਘ ਜਾਂਦੇ ਨੇ।
ਤੇ ਹੁਣ ਜਦੋਂ ਕਿਸੇ ਦੇ ਸੰਪਰਕ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਉਹਦਾ ਕੋਈ ਰਿਸ਼ਤੇਦਾਰ ਉਹਦੇ ਬਾਰੇ ਪੁੱਛਣ ਵਾਲਾ ਹੈ ਨਹੀਂ ਸੀ, ਮਾਂ-ਬਾਪ ਦੀ ਮੌਤ ਹੋ ਚੁੱਕੀ ਸੀ। ਹੁਣ ਇਹ 6 ਦੋਸਤ ਸੀ, ਇਹ ਦੋਸਤਾਂ ਦੇ ਨਾਲ ਵਾਰ-ਵਾਰ ਸੰਪਰਕ ਕਰਦਾ ਰਹਿੰਦਾ, ਪਰ ਕਦੇ ਫੋਨ ਨਹੀਂ ਚੱਕਦਾ। ਹੁਣ ਇੱਕ ਦਿਨ ਦੋਸਤ ਇਕੱਠੇ ਹੁੰਦੇ ਨੇ, ਇਹ ਇਕੱਠੇ ਹੁੰਦੇ ਨੇ ਕਿ ਮਹੀਨੇ ਅਕਤੂਬਰ ਦੀ ਗੱਲ ਹੈ, ਨਵੰਬਰ ਦਸੰਬਰ ਦੇ ਵਿੱਚ ਇਕੱਠੇ ਹੁੰਦੇ ਨੇ। ਤੇ ਜਦੋਂ ਇਕੱਠੇ ਹੋ ਕੇ ਬੈਠਦੇ ਨੇ, ਕਹਿੰਦੇ ਵੀ ਯਾਰ ਅੰਕਿਤ ਨਾਲ ਗੱਲ ਨਹੀਂ ਹੋਈ। ਤਾਂ ਸਾਰੇ ਕਹਿੰਦੇ ਨੇ ਵੀ ਯਾਰ WhatsApp 'ਤੇ ਮੈਸੇਜ ਆਇਆ ਸੀ, ਪਰ ਨਾ ਤਾਂ ਫੋਨ ਚੱਕਦਾ ਤੇ ਨਾ ਫੋਨ ਕਰਦਾ। ਹੁਣ ਸਾਰਿਆਂ ਦੇ ਵਿੱਚ ਇਹੀ ਗੱਲ ਚੱਲਦੀ ਹੈ ਵੀ ਯਾਰ ਫੋਨ ਨਾ ਚੱਕਦਾ ਨਾ ਕਰਦਾ, ਕਿਸੇ ਦੀ ਫੋਨ ਕਾਲ ਵੀ ਰਿਸੀਵ ਨਹੀਂ ਕਰਦਾ ਛੇਆਂ ਦੇ ਵਿੱਚੋਂ, ਤੇ ਕਿਸੇ ਨੂੰ ਫੋਨ ਨਹੀਂ ਕਰਦਾ, ਸਿਰਫ ਮੈਸੇਜ ਕਰਦਾ। ਤੇ ਅੱਜ ਤੋਂ ਪਹਿਲਾਂ ਕਦੇ ਵੀ ਐਵੇਂ ਨਹੀਂ ਸੀ ਹੋਇਆ। ਹੁਣ ਸਾਰੇ ਹੈਰਾਨ ਹੁੰਦੇ ਨੇ ਤੇ ਸਾਰਿਆਂ ਦਾ ਹੀ ਮੱਥਾ ਠਣਕਦਾ। ਹੁਣ ਉਹਨਾਂ ਦੇ ਜ਼ਬਾਨ 'ਤੇ ਜਿਹੜੀ ਦਿਲ ਦੇ ਵਿੱਚ ਗੱਲ ਹੁੰਦੀ ਹੈ, ਜ਼ਬਾਨ 'ਤੇ ਕੋਈ ਵੀ ਨਹੀਂ ਸੀ ਲਿਆਉਣਾ ਚਾਹੁੰਦਾ। ਉਹਨਾਂ ਨੂੰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ। ਜਦੋਂ ਉਹਨਾਂ ਨੂੰ ਸ਼ੰਕਾ ਹੁੰਦੀ ਹੈ, ਉਹ ਫਿਰ ਜਿੱਥੇ ਉਹਨੇ ਕਿਰਾਏ 'ਤੇ ਰਹਿੰਦਾ ਸੀ ਉੱਥੇ ਜਾਂਦੇ ਨੇ। ਉੱਥੋਂ ਜਾ ਕੇ ਪੁੱਛਿਆ ਜਾਂਦਾ, ਤੇ ਉੱਥੇ ਜਿਹੜਾ ਮਕਾਨ ਮਾਲਕ ਹੁੰਦਾ ਉਮੇਸ਼ ਸ਼ਰਮਾ, ਉਹ ਤੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਵੀ ਇੱਥੋਂ ਚਲਾ ਗਿਆ, ਉੱਤਰਾਖੰਡ ਚਲਾ ਗਿਆ, ਬਾਕੀ ਆਪਣਾ ਸਮਾਨ ਲੈ ਕੇ ਚਲਾ ਗਿਆ, ਮੈਨੂੰ ਤਾਂ ਕੁਛ ਪਤਾ ਨਹੀਂ। ਹੁਣ ਹੋਰ ਹੈਰਾਨ ਹੁੰਦੇ ਨੇ ਵੀ ਸਾਨੂੰ ਬਿਨਾਂ ਦੱਸੇ ਉਹ ਸਮਾਨ ਲੈ ਕੇ ਚਲਾ ਗਿਆ, ਇੱਥੇ ਹੈ ਨਹੀਂ, ਫੋਨ ਉਹ ਰਿਸੀਵ ਨਹੀਂ ਕਰਦਾ ਤੇ ਨਾ ਕਿਸੇ ਨੂੰ ਫੋਨ ਕਰਦਾ, ਵੀ ਗਿਆ ਕਿੱਥੇ। ਉਹ ਵਾਰ-ਵਾਰ ਜਦੋਂ ਫਿਰ ਉਹੀ ਮੈਸੇਜਾਂ 'ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਤਾਂ ਫਿਰ ਦੋਸਤ ਕੀ ਕਰਦੇ ਨੇ, ਉਹਦੇ ਪਿੰਡ ਜਾਂਦੇ ਨੇ। ਉਹਦੇ ਪਿੰਡ ਜਾ ਕੇ ਪਤਾ ਕੀਤਾ ਜਾਂਦਾ। ਜਦੋਂ ਪਿੰਡ ਜਾਂਦੇ ਨੇ ਤਾਂ ਉੱਥੇ ਪਤਾ ਲੱਗਦਾ ਵੀ ਜਿਹੜੀ ਇੱਥੇ ਜ਼ਮੀਨ ਤੇ ਘਰ ਹੈ ਉਹ ਅੰਕਿਤ ਵੇਚ ਚੁੱਕਿਆ, ਤੇ ਇੱਥੋਂ ਕਰੀਬ ਇਹਨੂੰ 1 ਕਰੋੜ ਰੁਪਈਆ ਮਿਲਿਆ ਸੀ ਜਿਹੜਾ ਲੈ ਗਿਆ। ਹੁਣ ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਤਾਂ ਫਿਰ ਉਹਨਾਂ ਦਾ ਸ਼ੱਕ ਜਿਹੜਾ ਹੋਰ ਜ਼ਿਆਦਾ ਗਹਿਰਾਉਂਦਾ। ਫਿਰ ਉਹ ਕੀ ਕਰਦੇ ਨੇ, ਬੈਠ ਕੇ ਉਹਦੇ ਮੈਸੇਜ ਵਗੈਰਾ ਚੈੱਕ ਕਰਨ ਲੱਗ ਜਾਂਦੇ। ਤਾਂ ਉਹਦੇ ਇੱਕ ਦੋਸਤ ਦੇਖਦਾ ਮੈਸੇਜ ਵੀ ਯਾਰ ਸਪੈਲਿੰਗ ਗਲਤ ਹੈ। ਉਹ ਕਹਿੰਦੇ ਵੀ ਚਲੋ ਲੱਗਦਾ ਵੀ ਕਈ ਵਾਰ ਟੈਪ ਕਰਦਿਆਂ ਹੋਇਆਂ ਇੱਕ ਅੱਧਾ ਅਕਸ਼ਰ ਇੱਧਰ ਉੱਧਰ ਦੱਬਿਆ ਜਾਂਦਾ, ਗਲਤ ਹੋ ਸਕਦੀ, ਕੋਈ ਵੱਡੀ ਗੱਲ ਨਹੀਂ। ਫਿਰ ਦੂਜੇ ਮੈਸੇਜ ਚੈੱਕ ਕੀਤੇ ਜਾਂਦੇ ਨੇ, ਉਹਨਾਂ 'ਚ ਵੀ ਸਪੈਲਿੰਗ ਗਲਤ ਹੁੰਦੇ ਨੇ। ਫਿਰ ਉਹਦੇ 15-20 ਮਹੀਨੇ ਡੇਢ ਦੋ ਦੇ ਜਦੋਂ ਚੈੱਕ ਕਰਦੇ ਨੇ ਮੈਸੇਜ, ਜਦੋਂ ਤੋਂ ਕਿਸੇ ਨੂੰ ਮਿਲਿਆ ਨਹੀਂ ਸੀ, ਉਹਦੇ 'ਚ ਹਰੇਕ ਮੈਸੇਜ ਦੇ ਵਿੱਚ ਸਪੈਲਿੰਗ ਜਿਹੜੇ ਗਲਤ ਹੁੰਦੇ ਨੇ। ਹੁਣ ਉਹ ਕਹਿੰਦੇ ਨੇ PhD ਕਰਨ ਵਾਲਾ ਬੰਦਾ, ਇਹ ਤੋਂ ਪਹਿਲਾਂ ਕਦੇ ਉਹਦੇ ਸਪੈਲਿੰਗ ਗਲਤ ਹੋਏ ਨਹੀਂ, PhD ਕਰ ਰਿਹਾ, ਵੀ ਇੰਨੇ ਗਲਤ ਸਪੈਲਿੰਗ ਨਹੀਂ ਹੋ ਸਕਦੇ, ਇੰਨੀ ਮਿਸਟੇਕ ਨਹੀਂ ਹੋ ਸਕਦੀ। ਫਿਰ ਉਹਨਾਂ ਨੂੰ ਸ਼ੰਕਾ ਹੁੰਦੀ ਹੈ ਵੀ ਕਿਤੇ ਨਾ ਕਿਤੇ ਕੋਈ ਗੜਬੜ ਹੈ। ਉਹਨਾਂ ਨੂੰ ਇਹ ਵੀ ਪਤਾ ਲੱਗ ਚੁੱਕਿਆ ਸੀ ਵੀ 1 ਕਰੋੜ ਰੁਪਈਆ ਵੀ ਉਹਨੂੰ ਮਿਲਿਆ, ਤੇ ਜਿਹੜੇ 2 ਮਹੀਨਿਆਂ ਤੋਂ ਕਿਸੇ ਨੂੰ ਦਿਖਿਆ ਵੀ ਨਹੀਂ, ਕਿਸੇ ਦੀ ਫੋਨ ਨਹੀਂ ਰਿਸੀਵ ਨਹੀਂ ਕਰਦਾ, ਕਿਸੇ ਨੂੰ ਕਾਲ ਨਹੀਂ ਕਰਦਾ, ਤੇ ਜਿਹੜੇ ਮੈਸੇਜ ਕਰਦਾ ਉਹ ਵੀ ਜਿਹੜੇ ਸਪੈਲਿੰਗ ਗਲਤ ਨੇ। ਹੁਣ ਉਹ ਇੱਕੋ ਸੁਰ ਦੇ ਵਿੱਚ ਕਹਿੰਦੇ ਨੇ ਵੀ ਅੰਕਿਤ ਨਾਲ ਕੋਈ ਘਟਨਾ ਵਾਪਰ ਚੁੱਕੀ ਹੈ। ਫਿਰ ਉਹ ਪੁਲਿਸ ਕੋਲ ਜਾਂਦੇ ਨੇ ਤਾਂ ਪੁਲਿਸ ਕਹਿੰਦੀ ਹੈ ਵੀ ਕਿਤੇ ਗਿਆ ਹੋਣਾ, ਇਹ 'ਚ ਕੀ ਹੈ, ਕਿਤੇ ਵੀ ਜਾ ਸਕਦਾ, ਜ਼ਰੂਰੀ ਤਾਂ ਨਹੀਂ ਤੁਹਾਨੂੰ ਦੱਸ ਕੇ ਜਾਵੇ ਵੀ ਤੁਸੀਂ ਕੌਣ ਹੋ, ਕਿਉਂਕਿ ਪੁਲਿਸ ਨੇ ਸਾਰੀ ਡਿਟੇਲ ਲਿਖਣੀ ਹੁੰਦੀ ਹੈ ਵੀ ਤੁਹਾਡੀ ਕੀ ਰਿਸ਼ਤੇਦਾਰੀ। ਉਹ ਦੱਸਦੇ ਨੇ ਵੀ ਅਸੀਂ ਇਹਦੇ ਦੋਸਤ ਹਾਂ, ਤੇ ਉਹਦਾ ਨਾ ਤਾਂ ਮਾਂ-ਬਾਪ ਹੈ, ਹੋਰ ਉਹਦਾ ਰਿਸ਼ਤੇਦਾਰ ਨਾਲ ਕਿਸੇ ਨਾਲ ਹੈ ਨਹੀਂ, ਤੇ ਉਹਦੀ ਭਾਲ ਕੀਤੀ ਜਾਏ। ਪੁਲਿਸ ਕਹਿੰਦੀ ਹੈ ਵੀ ਇਹ 'ਚ ਕਿਤੇ ਗਿਆ ਹੋਣਾ, ਇਹ 'ਚ ਭਾਲ ਕਰਨ ਵਾਲੀ ਕਿਹੜੀ ਗੱਲ ਹੈ। ਫਿਰ ਉਹ ਦੱਸਦੇ ਨੇ ਵੀ 1 ਕਰੋੜ ਰੁਪਈਆ ਵੀ ਉਹਨੇ ਜ਼ਮੀਨ ਵੇਚ ਕੇ ਉਹਨੂੰ 1 ਕਰੋੜ ਰੁਪਈਆ ਵੀ ਮਿਲਿਆ ਤੇ ਜਿਹੜੇ ਆ ਸਪੈਲਿੰਗ ਗਲਤ ਨੇ, ਸਾਨੂੰ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਵੀ ਕੋਈ ਗੜਬੜ। ਹੁਣ ਜਦੋਂ 1 ਕਰੋੜ ਰੁਪਈਏ ਦੀ ਗੱਲ ਸੁਣਦੀ ਹੈ ਪੁਲਿਸ, ਤਾਂ ਪੁਲਿਸ ਦੇ ਵੀ ਕੰਨ ਖੜ੍ਹੇ ਹੁੰਦੇ ਨੇ, ਕਿਉਂਕਿ ਪੁਲਿਸ ਦਾ ਰੋਜ਼ ਦਾ ਕੰਮ ਹੁੰਦਾ, ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਗੜਬੜ ਹੋ ਸਕਦੀ ਹੈ। ਤਾਂ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ। ਹੁਣ ਜਦੋਂ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਉਹਦਾ ਫੋਨ ਨੰਬਰ ਲਿਆ ਜਾਂਦਾ। ਜਦੋਂ ਫੋਨ ਨੰਬਰ ਲਿਆ ਜਾਂਦਾ ਤਾਂ ਪਤਾ ਲੱਗਦਾ ਵੀ ਉਹਦਾ ਫੋਨ ਦੇਹਰਾਦੂਨ ਦੇ ਵਿੱਚ ਔਨ ਹੈ ਤੇ ਉੱਥੇ ਉਹਨੇ ਪੈਸੇ ਕਢਾਏ ਨੇ। ਹੁਣ ਪੁਲਿਸ ਫਿਰ ਰਿਸ਼ੀਕੇਸ਼ ਦੇ ਵਿੱਚ, ਕਦੇ ਹਰਿਦੁਆਰ। ਹੁਣ ਪੁਲਿਸ ਕਹਿੰਦੀ ਹੈ ਵੀ ਉਹ ਕਿਤੇ ਘੁੰਮਣ ਫਿਰਨ ਗਿਆ, ਵੀ ਆਹ ਦੇਖੋ ਉਹਦਾ ਫੋਨ ਵੀ ਚੱਲ ਰਿਹਾ ਤੇ ਪੈਸੇ ਵੀ ਕਢਾ ਰਿਹਾ ਜਗ੍ਹਾ ਜਗ੍ਹਾ ਤੋਂ। ਪਰ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਪੁਲਿਸ ਚਲੋ ਕਹਿੰਦੀ ਵੀ CCTV ਜਿਹੜੀ ਫੁਟੇਜ ਹੈ ATM ਦੀ, ਉਹ ਕਢਾ ਕੇ ਦੇਖਦੇ ਹਾਂ। ਹੁਣ ATM ਦੀ ਫੁਟੇਜ ਕਢਾਈ ਜਾਂਦੀ ਹੈ, ਉੱਥੇ ਦੇਖਦੇ ਨੇ ਵੀ ਜਿਹੜਾ ਬੰਦਾ ਉਹਦੇ ATM 'ਤੇ ਪੈਸੇ ਕਢਾ ਰਿਹਾ, ਤਾਂ ਪੁਲਿਸ ਜਦੋਂ CCTV ਦਿਖਾਉਂਦੀ ਹੈ ਦੋਸਤਾਂ ਨੂੰ, ਉਹ ਕਹਿੰਦੇ ਵੀ ਇਹ ਨਹੀਂ ਹੈ, ਇਹ ਬਾਡੀ ਸਟਰਕਚਰ ਹੈ ਜਿਹੜਾ, ਇਹ ਅੰਕਿਤ ਦਾ ਨਹੀਂ ਹੈ। ਜਿਹੜਾ ਬੰਦਾ ਪੈਸੇ ਕਢਾਉਂਦਾ ਉਹਨੇ ਮਾਸਕ ਪਾਇਆ ਹੁੰਦਾ ਤੇ ਟੋਪੀ ਲਾਈ ਹੁੰਦੀ ਹੈ, ਉਹ ਪਹਿਚਾਣ ਵੀ ਨਹੀਂ ਆਉਂਦਾ ਤੇ ਸਰੀਰ ਦੇ ਸਟਰਕਚਰ ਤੋਂ ਲੱਗਦਾ ਵੀ ਉਹ ਹੈ ਨਹੀਂ। ਹੁਣ ਦੋਸਤਾਂ ਦਾ ਕਹਿਣਾ ਹੁੰਦਾ ਇੱਕ ਸੁਰ ਦੇ ਵਿੱਚ ਵੀ ਉਹ ਨਹੀਂ ਹੈ। ਫਿਰ ਉਹਦੀ ਭਾਲ ਕੀਤੀ ਜਾਂਦੀ ਹੈ, ਮਕਾਨ ਮਾਲਕ ਨੂੰ ਪੁੱਛਿਆ ਜਾਂਦਾ, ਉਹਦਾ ਕਹਿਣਾ ਹੁੰਦਾ ਵੀ ਮੈਨੂੰ ਨਹੀਂ ਪਤਾ, ਜੋ ਪਹਿਲਾਂ ਦੋਸਤਾਂ ਨੂੰ ਦੱਸਦਾ ਉਹੀ ਕੁਛ ਉਹ ਪੁਲਿਸ ਨੂੰ ਦੱਸਦਾ। ਪਰ ਪੁਲਿਸ ਨੂੰ ਕਿਤੇ ਨਾ ਕਿਤੇ ਹੁਣ ਸ਼ੰਕਾ ਹੋਣ ਲੱਗ ਜਾਂਦੀ ਹੈ। ਹੁਣ ਜਦੋਂ ਮਕਾਨ ਮਾਲਕ ਕੋਲ ਪੁਲਿਸ ਪਹੁੰਚਦੀ ਹੈ ਤਾਂ ਉੱਥੇ ਉਹ ਕਹਾਣੀ ਦੱਸਦਾ। ਉਹ ਤੋਂ ਬਾਅਦ ਫਿਰ ਮੈਸੇਜ ਆਉਂਦਾ ਅੰਕਿਤ ਦਾ ਵੀ ਮੈਂ ਸੇਫ ਹਾਂ, ਤੁਸੀਂ ਘਬਰਾਓ ਨਾ, ਮੈਂ ਉੱਤਰਾਖੰਡ 'ਚ ਹਾਂ, ਹਜੇ ਮੈਂ ਇੱਥੇ ਰਹਿਣਾ, ਮੈਨੂੰ ਇੱਥੇ ਬਹੁਤ ਵਧੀਆ ਲੱਗ ਰਿਹਾ। ਹੁਣ ਜਿਹੜੇ ਦੋਸਤ ਹੁੰਦੇ ਨੇ ਉਹਨਾਂ ਦਾ ਦਿਮਾਗ ਜਿਹੜਾ ਚਕਰਾਉਂਦਾ ਵੀ ਇਹ ਮੈਸੇਜ ਇਹਨੂੰ ਕਰਨ ਦੀ ਕੀ ਜ਼ਰੂਰਤ ਹੈ ਵੀ ਮੈਂ ਸੇਫ ਹਾਂ। ਹੁਣ ਫਿਰ ਪੁਲਿਸ ਕੋਲ ਪਹੁੰਚਦੇ ਨੇ ਵੀ ਇਹ ਮੈਸੇਜ ਆਇਆ ਵੀ ਮੈਂ ਸੇਫ ਹਾਂ ਤੇ ਇਹਦਾ ਕੀ ਕਾਰਨ ਹੈ, ਅਸੀਂ ਇਹ ਮੈਸੇਜ ਇਹਨੇ ਕਿਉਂ ਕੀਤਾ। ਫਿਰ ਉਹਦੀ ਬੈਂਕ ਡਿਟੇਲ ਚੈੱਕ ਕੀਤੀ ਜਾਂਦੀ। ਜਦੋਂ ਬੈਂਕ ਡਿਟੇਲ ਕਢਾਈ ਜਾਂਦੀ ਹੈ ਤਾਂ ਉੱਥੋਂ ਪਤਾ ਲੱਗਦਾ ਵੀ ਕਰੀਬ ਕਰੀਬ ਉਹਦਾ ਜਿਹੜਾ 50-60 ਲੱਖ ਰੁਪਈਆ ਨਿਕਲਿਆ ਹੁੰਦਾ, 40 ਲੱਖ ਰੁਪਈਆ ਇੱਕ, ਤੇ 2 ਕੁ ਮਹੀਨਿਆਂ ਦੇ ਵਿੱਚ ਜਗ੍ਹਾ ਜਗ੍ਹਾ ਤੋਂ 10-12 ਲੱਖ ਰੁਪਈਆ ਨਿਕਲਦਾ। ਤੇ ਫਿਰ ਹੁਣ ਇੱਥੇ ਵੀ ਮੱਥਾ ਠਣਕਦਾ ਵੀ ਇਹ ਜ਼ਰੂਰ ਕੋਈ ਬੰਦਾ ਜਿਹੜਾ ਹੋਰ ਹੈ ਉਹ ਅੰਕਿਤ ਦਾ ATM use ਕਰ ਰਿਹਾ ਤੇ ਅੰਕਿਤ ਨੂੰ ਜਾਂ ਤਾਂ ਕਿਤੇ ਕਿਡਨੈਪ ਕੀਤਾ ਹੋਇਆ ਤੇ ਉਹਦਾ ਖਾਤਾ ਜਿਹੜਾ ਖਾਲੀ ਕੀਤਾ। ਪੁਲਿਸ ਫਿਰ ਮਕਾਨ ਮਾਲਕ ਕੋਲ ਜਾਂਦੀ ਹੈ। ਜਿਹੜਾ ਮਕਾਨ ਮਾਲਕ ਹੁੰਦਾ ਉਹ ਉਮੇਸ਼ ਸ਼ਰਮਾ, ਉਹਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ, ਉਹਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ। ਜਦੋਂ ਉਹਦੇ ਘਰ ਦੀ ਤਲਾਸ਼ੀ ਲੈਂਦੇ ਨੇ, ਜਿਹੜੇ ਕਮਰੇ ਦੇ ਵਿੱਚ ਉਹ ਰਹਿੰਦਾ ਸੀ, ਹੁਣ ਖੁੱਲ੍ਹੀਆਂ ਅੱਖਾਂ ਨਾਲ ਤਾਂ ਉੱਥੇ ਕੁਛ ਨਹੀਂ ਦਿਖਦਾ, ਪਰ ਪੁਲਿਸ ਉੱਥੇ ਫੋਰੈਂਸਿਕ ਟੀਮ ਨੂੰ ਬੁਲਾਉਂਦਾ। ਜਿਹੜੀ ਫੋਰੈਂਸਿਕ ਵਾਲੇ ਹੁੰਦੇ ਨੇ ਇਹ ਉਹ ਚੀਜ਼ ਵੀ ਦੇਖ ਸਕਦੇ ਨੇ ਜਿਹੜੀਆਂ ਕਿ ਖੁੱਲ੍ਹੀਆਂ ਅੱਖਾਂ ਨਹੀਂ ਦੇਖ ਸਕਦੀਆਂ। ਜਦੋਂ ਇਹ ਬਰੀਕੀ ਨਾਲ ਜਾਂਚ ਕਰਦੇ ਨੇ ਤਾਂ ਉੱਥੇ ਖੂਨ ਦੇ ਧੱਬੇ ਮਿਲਦੇ ਨੇ।
ਹੁਣ ਉੱਥੋਂ ਜਿਹੜਾ ਕਿ ਉਹ ਸੈਂਪਲ ਵਗੈਰਾ ਜੋ ਵੀ ਕਲੈਕਟ ਕਰ ਸਕਦੇ ਸੀ, ਉਹ ਕਲੈਕਟ ਕੀਤਾ ਜਾਂਦਾ ਤੇ ਉਮੇਸ਼ ਤੋਂ ਪੁੱਛਿਆ ਜਾਂਦਾ ਖੂਨ ਦੇ ਧੱਬਿਆਂ ਬਾਰੇ। ਉਹਦੇ ਕੋਲ ਕੋਈ ਵੀ ਠੋਸ ਜਿਹੜੀ ਹੈ ਜਾਣਕਾਰੀ ਨਹੀਂ ਹੁੰਦੀ, ਕੋਈ ਜਵਾਬ ਨਹੀਂ ਹੁੰਦਾ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਨਹੀਂ ਪਤਾ, ਇੱਥੇ ਉਹ ਰਹਿੰਦਾ ਸੀ, ਸਮਾਨ ਲੈ ਕੇ ਚਲਾ ਗਿਆ, ਮੈਨੂੰ ਤਾਂ ਕਿਤੇ ਕੁਛ ਧੱਬੇ ਧੁੱਬੇ ਵਗੈਰਾ ਦਿਖੇ ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਪਰ ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਜਿਹੜਾ ਉਮੇਸ਼ ਹੁੰਦਾ ਉਹ ਵੀ ਬੋਲਦਾ। ਹੁਣ ਜਿਹੜੀ ਉਹ ਕਹਾਣੀ ਦੱਸਦਾ, ਉਹਦੇ ਵਿੱਚ ਅੰਕਿਤ ਵਿਸ਼ਵਾਸ ਕਰਕੇ ਕਿਸ ਜਗ੍ਹਾ ਤੇ ਕਿਸ ਹਾਲਾਤ 'ਚ ਪਹੁੰਚ ਜਾਂਦਾ, ਇਹ ਹੁਣ ਉਹ ਜਦੋਂ ਦੱਸਦਾ ਤਾਂ ਸਾਰੇ ਹੈਰਾਨ ਰਹਿ ਜਾਂਦੇ ਨੇ। ਉਹ ਦੱਸਦਾ ਵੀ ਜਿਹੜਾ ਅੰਕਿਤ ਹੈ, ਉਹਨੇ ਜ਼ਮੀਨ ਵੇਚ ਕੇ ਉਹਨੂੰ 1 ਕਰੋੜ ਰੁਪਈਆ ਮਿਲਿਆ ਸੀ ਤੇ ਇਹ ਗੱਲ ਦਾ ਉਮੇਸ਼ ਨੂੰ ਪਤਾ ਸੀ, ਕਿਉਂਕਿ ਉਮੇਸ਼ ਥੋੜ੍ਹੀ ਦੇਰ ਪਹਿਲਾਂ ਉਹਦੀ ਮਾੜੀ ਮੋਟੀ ਦੋਸਤੀ ਹੁੰਦੀ ਹੈ ਉਹਦੇ ਨਾਲ। ਉਹਨੇ ਕਿਰਾਏ ਤੇ ਕਮਰਾ ਲੈਣਾ ਹੁੰਦਾ ਤਾਂ ਕਹਿੰਦਾ ਮੇਰੇ ਘਰ ਆ ਕੇ ਰਹਿ ਜਾ, ਤਾਂ ਉਹ ਕਹਿੰਦਾ ਵੀ ਨਹੀਂ, ਮੈਂ ਫ੍ਰੀ 'ਚ ਨਹੀਂ ਰਹਿਣਾ, ਮੈਂ ਕਿਰਾਇਆ ਦੇਵਾਂ। ਕਹਿੰਦਾ ਠੀਕ ਹੈ, ਤੂੰ ਕਿਰਾਇਆ ਦੇ ਦੇ। ਹੁਣ ਇਹਨਾਂ ਦੀ ਉੱਥੇ ਚਲੋ ਮਾੜੀ ਮੋਟੀ ਜਾਣ ਪਛਾਣ ਹੁੰਦੀ ਹੈ ਤੇ ਗੱਲਾਂ ਬਾਤਾਂ ਆਪਸ ਦੇ ਵਿੱਚ ਕਰਦੇ ਨੇ। ਜਿਹੜਾ ਉਮੇਸ਼ ਹੈ, ਉਹਦੇ ਨਾਲ ਬਹੁਤ ਨਜ਼ਦੀਕੀਆਂ ਵਧਾ ਲੈਂਦਾ ਤੇ ਉਹਨੂੰ ਪਤਾ ਲੱਗਦਾ ਵੀ ਇਹਨੂੰ 1 ਕਰੋੜ ਰੁਪਈਆ ਮਿਲਿਆ। ਹੁਣ ਇਹਨੂੰ ਪਤਾ ਇਹ ਵੀ ਲੱਗਦਾ ਹੌਲੀ ਹੌਲੀ ਗੱਲਾਂ ਦੇ ਵਿੱਚ ਵੀ ਇਹਦਾ ਅੱਗੇ ਪਿੱਛੇ ਕੋਈ ਨਹੀਂ ਹੈ, ਤਾਂ ਉਹ ਤੋਂ ਪੈਸੇ ਮੰਗਦਾ ਵੀ ਮੈਂ ਕੰਮ ਧੰਦੇ ਵਾਸਤੇ ਪੈਸੇ ਚਾਹੀਦੇ ਨੇ, ਬਿਜ਼ਨਸ ਵਾਸਤੇ, ਤੇ ਮੈਂ ਤੇਰੇ ਪੈਸੇ ਵਾਪਸ ਕਰ ਦਾਂਗਾ, ਮੈਨੂੰ 40 ਲੱਖ ਰੁਪਈਆ ਚਾਹੀਦਾ। ਅੰਕਿਤ ਐਡਾ ਭੋਲਾ ਸੀ ਵੀ ਉਹ 40 ਲੱਖ ਰੁਪਈਆ ਉਹਨੂੰ ਬਿਜ਼ਨਸ ਵਾਸਤੇ ਦੇ ਦਿੰਦਾ। ਉਹ 40 ਲੱਖ ਰੁਪਈਆ ਜਦੋਂ ਲੈ ਲੈਂਦਾ, ਫਿਰ ਉਹਦੇ ਦਿਮਾਗ ਦੇ ਵਿੱਚ ਹੋਰ ਖਤਰਨਾਕ ਪਲਾਨਿੰਗ ਆਉਂਦੀ ਹੈ। ਦੇਖੋ, ਉਹਨੂੰ ਇੰਨੇ ਤੇ ਸਬਰ ਨਹੀਂ ਆਇਆ, ਉਹਨੂੰ 40 ਲੱਖ ਰੁਪਈਆ ਉਹਨੇ ਉਹਦੇ ਬਿਜ਼ਨਸ ਵਾਸਤੇ ਦਿੱਤਾ, ਪਰ ਕਿੱਡਾ ਉਹ ਗਲਤ ਤੇ ਦਰਿੰਦਾ ਬੰਦਾ ਸੀ, ਉਹਨੇ ਕਰੂਰਤਾ ਦੀ ਹੱਦ ਕੀਤੀ ਅੱਗੇ ਚੱਲ ਕੇ। ਹੁਣ ਉਹਦੇ ਦਿਮਾਗ ਦੇ ਵਿੱਚ ਆਉਂਦਾ ਵੀ ਇਹ 40 ਲੱਖ ਰੁਪਈਆ ਵਾਪਸ ਮੋੜਨਾ ਪਏਗਾ ਤੇ ਕੁਛ ਐਸਾ ਕਰਾਂ ਵੀ ਜਿਹੜਾ ਇਹਦੇ ਕੋਲ ਬਾਕੀ 60 ਲੱਖ ਰੁਪਈਆ ਉਹ ਵੀ ਮੇਰੇ ਕੋਲ ਆ ਜਾਏ। ਹੁਣ ਉਹ ਦਿਮਾਗ ਦੇ ਵਿੱਚ ਸੋਚਣ ਲੱਗ ਪੈਂਦਾ ਤੇ ਉਹ ਪਲਾਨਿੰਗ ਕਰਦਾ ਵੀ ਜੇ ਅੰਕਿਤ ਹੀ ਨਾ ਰਹੇ, ਨਾ ਤਾਂ ਇਹਦੀ ਕੋਈ ਪੈਰਵੀ ਕਰਨ ਵਾਲਾ, ਨਾ ਕੋਈ ਕੇਸ ਕਰਨ ਵਾਲਾ, ਨਾ ਕਿਸੇ ਨੂੰ ਪਤਾ ਲੱਗਣਾ, ਤੇ ਜਿਹੜਾ 40 ਲੱਖ ਮੇਰੇ ਕੋਲ ਆ ਚੁੱਕਿਆ ਤੇ 60 ਲੱਖ ਰੁਪਈਆ ਜਿਹੜਾ ਹੋਰ ਹੈ ਉਹ ਵੀ ਮੈਂ ਹਾਸਲ ਕਰਾਂ। ਹੁਣ ਇਹ 60 ਲੱਖ ਰੁਪਈਏ ਦੀ ਜੁਗਾੜ ਲਾਉਣ ਲੱਗ ਜਾਂਦਾ। ਉਸੇ ਜੁਗਾੜ ਦੇ ਤਹਿਤ ਇੱਕ ਦਿਨ ਕੀ ਕਰਦਾ ਹੈ, 6 ਅਕਤੂਬਰ ਨੂੰ ਅੰਕਿਤ ਵਾਸਤੇ ਜੂਸ ਲੈ ਕੇ ਆਉਂਦਾ। ਉਹਨੂੰ ਜੂਸ ਪਿਆਇਆ ਜਾਂਦਾ। ਜੂਸ ਦੇ ਵਿੱਚ ਕੋਈ ਨਸ਼ੀਲੀ ਦਵਾ ਮਿਲਾਉਂਦਾ ਤਾਂ ਉਹ ਪੀ ਕੇ ਬੇਹੋਸ਼ ਹੋ ਜਾਂਦਾ। ਉਹ ਤੋਂ ਬਾਅਦ ਉਹਦਾ ਗਲਾ ਘੁੱਟ ਕੇ ਉਹਦੀ ਹੱਤਿਆ ਕੀਤੀ ਜਾਂਦੀ ਹੈ। ਜਿਹੜਾ ਉਮੇਸ਼ ਹੁੰਦਾ, ਇਹ ਕਿਸੇ ਹੱਡੀਆਂ ਵਾਲੇ ਡਾਕਟਰ ਕੋਲ ਕੰਮ ਕਰਦਾ ਹੁੰਦਾ, ਉੱਥੇ ਪਲਸਤਰ ਪਲੂਸਤਰ ਕੱਟਦਾ ਹੁੰਦਾ ਆਰੀ ਨਾਲ। ਤੇ ਇਹਨੂੰ ਹੁਣ ਸਾਰਾ ਹਿਸਾਬ ਕਿਤਾਬ ਆ ਚੁੱਕਿਆ ਸੀ। ਇਹ ਆਰੀ ਲੈ ਕੇ ਆਉਂਦਾ। ਇਹ ਆਰੀ ਨਾਲ ਅੰਕਿਤ ਦੀ ਲਾਸ਼ ਦੇ ਤਿੰਨ ਟੁਕੜੇ ਕਰਦਾ, ਗਲਾ ਅੱਡ ਕੱਟਦਾ, ਫਿਰ ਧੜ ਕੱਟਦਾ ਤੇ ਫਿਰ ਲੱਤਾਂ। ਤਿੰਨ ਟੁਕੜੇ ਕਰਕੇ ਇਹ ਉੱਥੇ ਹੀ ਰੱਖ ਦਿੰਦਾ ਕਮਰੇ ਦੇ ਵਿੱਚ ਤੇ ਕਮਰੇ ਦੇ ਵਿੱਚ ਪਏ ਰਹਿੰਦੇ ਨੇ। ਲੋਕ ਲਾ ਦਿੰਦਾ ਬਾਹਰੋਂ।
ਤੇ ਉਦੋਂ ਬਾਅਦ ਦੂਜੇ ਦਿਨ ਇਹ ਗੱਡੀ ਲੈ ਕੇ ਆਉਂਦਾ ਆਪਣੇ ਕਿਸੇ ਦੋਸਤ ਦੀ, ਤੇ ਲਾਸ਼ ਦੇ ਟੁਕੜੇ ਜਿਹੜੇ ਨੇ ਉਹ ਗੱਡੀ ਦੇ ਵਿੱਚ ਰੱਖੇ ਜਾਂਦੇ ਨੇ। ਹੁਣ ਉਹ ਟੁਕੜਿਆਂ ਨੂੰ ਇਹ ਅੱਡ-ਅੱਡ ਜਗ੍ਹਾ ਦੇ ਵਿੱਚ ਕਰੀਬ 25-25, 30-30 ਕਿਲੋਮੀਟਰ ਦੂਰ ਇੱਕ ਦੂਜੇ ਤੋਂ, ਇੱਕ ਉੱਤਰ ਦੇ ਵਿੱਚ, ਇੱਕ ਦਕਸ਼ਣ ਦੇ ਵਿੱਚ, ਇੱਕ ਪੂਰਬ ਦੇ ਵਿੱਚ, ਐਵੇਂ ਸਿੱਟ ਦਿੰਦਾ। ਉਹ ਸਿੱਟਣ ਤੋਂ ਬਾਅਦ ਇਹ ਐਡਾ ਸ਼ਾਤਰ ਹੁੰਦਾ, ਜਿਹੜੇ ਕੱਪੜੇ ਹੁੰਦੇ ਨੇ ਅੰਕਿਤ ਦੇ ਉਹ ਤੇ ਜਿਹੜੇ ਇਹਨੇ ਕੱਪੜੇ ਉਸ ਟਾਈਮ ਆਪ ਪਾਏ ਹੋਏ ਸੀ, ਇਹ ਦੋਨਾਂ ਦੇ ਕੱਪੜੇ ਵੀ ਜਲਾ ਦਿੰਦਾ ਵੀ ਕਿਤੇ ਵੀ ਕੋਈ ਸਬੂਤ ਨਾ ਰਹੇ। ਫਿਰ ਜਦੋਂ ਇਹ ਪੁਲਿਸ ਨੂੰ ਸਾਰਾ ਕੁਝ ਪਤਾ ਲੱਗਦਾ ਤਾਂ ਪੁਲਿਸ ਨੇ ਗ੍ਰਿਫਤਾਰ ਤਾਂ ਕੀਤਾ ਹੀ ਹੋਇਆ ਸੀ, ਇਹ ਤੇ FIR ਹੁੰਦੀ ਹੈ। FIR ਤੋਂ ਬਾਅਦ ਇਹਦੀ ਨਿਸ਼ਾਨਦੇਹੀ ਤੇ ਉਹ ਜਿਹੜੀ ਆਰੀ ਹੁੰਦੀ ਹੈ ਉਹ ਬਰਾਮਦ ਕੀਤੀ ਜਾਂਦੀ ਹੈ, ਗੱਡੀ ਬਰਾਮਦ ਕੀਤੀ ਜਾਂਦੀ ਹੈ। ਹਾਲਾਂਕਿ ਲਾਸ਼ ਨੂੰ ਹੁਣ 2 ਮਹੀਨੇ ਹੋ ਚੁੱਕੇ ਸੀ ਤੇ ਅੱਡ-ਅੱਡ ਜਗ੍ਹਾ ਤੇ ਸਿੱਟੀ ਸੀ, ਉਹ ਲਾਸ਼ ਤਾਂ ਨਹੀਂ ਮਿਲਦੀ, ਪਰ ਜਿਹੜੇ ਉੱਥੇ DCP ਹੁੰਦੇ ਨੇ ਈਰਜ ਰਾਜਾ, ਉਹਨਾਂ ਦਾ ਕਹਿਣਾ ਹੁੰਦਾ ਵੀ ਸਾਡੇ ਕੋਲ ਪਰਯਾਪਤ ਇੰਨੇ ਸਬੂਤ ਨੇ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ। ਹੁਣ ਜਿਹੜਾ ATM ਦਾ ਸੀ, ਇਹ ਆਪਣੇ ਇੱਕ ਦੋਸਤ ਪਰਵੇਜ਼ ਨੂੰ ਕਰਦਾ ਸ਼ਾਮਲ ਆਪਣੇ ਪਲਾਨ ਦੇ ਵਿੱਚ। ਉਹਨੂੰ ਕਹਿੰਦਾ ਵੀ ਤੈਨੂੰ ਪੈਸੇ ਚਾਹੀਦੇ ਨੇ, ਪੈਸੇ ਕਿਹਨੂੰ ਨਹੀਂ ਚਾਹੀਦੇ ਹੁੰਦੇ? ਉਹ ਵੀ ਕਹਿੰਦਾ ਹਾਂ। ਤੇ ਉਹਨੂੰ ਕਹਿੰਦਾ ਵੀ ਤੂੰ ਜਾਣਾ ਜਗ੍ਹਾ ਜਗ੍ਹਾ, ਆਪਣੇ ਇੱਥੋਂ ਨਹੀਂ, ਤੂੰ ਗਾਜ਼ੀਆਬਾਦ ਤੋਂ ਕਿਸੇ ਵੀ ATM ਤੇ ਨਹੀਂ ਜਾਣਾ, ਤੂੰ ਘੁੰਮਣਾ ਫਿਰਨਾ ਤੇ ਉੱਥੇ ਜਾ ਕੇ ਤੂੰ ATM ਤੋਂ ਪੈਸੇ ਕੈਸ਼ ਕਰਵਾਉਣੇ ਨੇ, ਤੇ ਜਿਹੜਾ ਉਹਦਾ ਮੋਬਾਈਲ ਹੈ ਉਹ ਤੂੰ ATM ਦੇ ਸਮੇਂ ਔਨ ਕਰਨਾ, ਉਦੋਂ ਬਾਅਦ ਆਫ ਕਰ ਦੇਣਾ, ਕਿਸੇ ਦਾ ਫੋਨ ਨਾ ਤੂੰ ਚੱਕਣਾ ਤੇ ਨਾ ਕਿਸੇ ਨੂੰ ਫੋਨ ਇਸ ਫੋਨ ਤੋਂ ਕਰਨਾ, ਤਾਂ ਕਿ ਇਹ ਲੱਗੇ ਵੀ ਜਿਹੜਾ ਅੰਕਿਤ ਹੈ ਉਹ ਘੁੰਮਦਾ ਫਿਰਦਾ ਤੇ ਆਪਣੇ ATM ਚੋਂ ਪੈਸੇ ਕਢਾ ਰਿਹਾ, ਵੀ ਕੱਲ੍ਹ ਨੂੰ ਜੇ ਕਿਤੇ ਪੁਲਿਸ ਜਿਹੜੀ ਹੈ ਉਹ ਕਾਲ ਡਿਟੇਲ ਕੱਢੇ ਜਾਂ ਲੋਕੇਸ਼ਨ ਕੱਢੇ ਤਾਂ ਉਹਦਾ ਫੋਨ ਜਿਹੜਾ ਉੱਥੇ ਉਸ ਟਾਈਮ ਲੱਗੇ ਵੀ ਹਾਂ ਇਹ ਅੰਕਿਤ ਇੱਥੇ ਫਿਰਦਾ। ਤੇ ਉਹ ਜਿਹੜੀ ਸੀ ਫਿਰ ਪਰਵੇਜ਼ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ, ਦੋਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇਹਨਾਂ ਤੇ ਫਿਰ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾਂਦੀ ਤੇ ਕੇਸ ਤਿਆਰ ਕੀਤਾ ਜਾਂਦਾ। ਜਿਹੜਾ ਅੰਕਿਤ ਹੈ ਉਹ, ਕਿਉਂਕਿ ਪੈਸਾ ਇੱਕ ਐਸੀ ਚੀਜ਼ ਹੈ ਜਿਹੜਾ ਦਿਖਾਵੇ ਦੀ ਚੀਜ਼ ਨਹੀਂ ਜਾਂ ਕਿਸੇ ਨੂੰ ਦੱਸਣ ਦੀ ਚੀਜ਼ ਨਹੀਂ, ਪਰ ਉਹਨੇ ਇਹਦੇ ਨਾਲ ਜਾਣਕਾਰੀ ਸਾਂਝੀ ਕੀਤੀ। ਇਹ ਜਾਣਕਾਰੀ ਸਾਂਝੀ ਕਰਨ ਤੋਂ ਬਾਅਦ ਵੀ ਫਿਰ ਉਹ ਇਹਨੂੰ ਪੈਸੇ ਵੀ ਦਿੰਦਾ। ਉਹ ਕਹਾਵਤ ਹੈ ਨਾ ਇੱਕ ਵੀ ਜੇ ਕਿਸੇ ਨਾਲ ਬੋਲਚਾਲ ਬੰਦ ਕਰਨਾ, ਜੇ ਕਿਸੇ ਨਾਲ ਰਿਸ਼ਤੇਦਾਰੀ ਖਰਾਬ ਕਰਨੀ ਹੈ ਤਾਂ ਉਹਨੂੰ ਪੈਸੇ ਦੇ ਦਿਓ। ਤੇ ਇਹੀ ਜਿਹੜੀ ਗੱਲ ਹੈ ਇੱਥੇ ਵੀ ਸਾਬਤ ਹੁੰਦੀ ਹੈ। ਉਹਨੇ ਇਹਨੂੰ ਪੈਸੇ ਦਿੱਤੇ, ਪੈਸੇ ਦੀ ਜਾਣਕਾਰੀ ਦਿੱਤੀ, ਇਹਦੇ ਕੋਲ ਕਿੰਨਾ ਪੈਸਾ ਸੀ, ਤਾਂ ਉਹਦੇ ਕਰਕੇ ਉਹਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਜਿਹੜਾ ਉਮੇਸ਼ ਸੀ ਉਹਨੇ ਪਲੈਨਿੰਗ ਸਾਰੀ ਸੋਚ ਸਮਝ ਕੇ ਕੀਤੀ, ਬਹੁਤ ਵਧੀਆ ਕੀਤੀ ਵੀ ਕਿਤੇ ਸਬੂਤ ਨਹੀਂ ਛੱਡਿਆ। ਪੁਲਿਸ ਨੇ ਸੈਂਪਲ ਵੀ ਹਾਲਾਂਕਿ ਉੱਥੋਂ ਕਲੈਕਟ ਕੀਤੇ ਉਹਦੇ ਕਮਰੇ ਦੇ ਵਿੱਚੋਂ ਅੰਕਿਤ ਦੇ ਬਲੱਡ ਦੇ, ਆਰੀ ਵੀ ਤੇ ਗੱਡੀ ਵੀ, ਤੇ ਉਹ ਆਪਣਾ ਉਹਨੇ ਇਕਬਾਲੀਆ ਜੁਰਮ ਵੀ ਕਬੂਲ ਕੀਤਾ ਤੇ ਅੰਕਿਤ ਦਾ ਫੋਨ ਹੈ ਜਿਹੜਾ ਉਹ ਇਹਨਾਂ ਤੋਂ ਬਰਾਮਦ ਹੋਇਆ ਤੇ ਜਿਹੜੇ ਜਗ੍ਹਾ ਜਗ੍ਹਾ ਪੈਸੇ ਕਢਾਏ ਸੀ ਉਹ ਵੀ ਇਹਨਾਂ ਦਾ ਪਤਾ ਲੱਗਿਆ। ਪਰ ਉਮੇਸ਼ ਇੱਕ ਗੱਲ ਹੋਰ ਭੁੱਲ ਗਿਆ। ਉਹਨੂੰ ਪਤਾ ਸੀ ਵੀ ਇਹਦੇ ਮਾਂ-ਬਾਪ ਨਹੀਂ ਹੈਗੇ, ਇਹਦਾ ਕੋਈ ਰਿਸ਼ਤੇਦਾਰ ਵੀ ਇਹਦੇ ਨਾਲ ਨਹੀਂ ਹੈਗਾ, ਵੀ ਕਿਸੇ ਨੇ ਪੈਰਵਾਈ ਨਹੀਂ ਕਰਨੀ।
ਉਹ ਇਹ ਗੱਲ ਭੁੱਲ ਗਿਆ ਵੀ ਇਹਦੇ 6 ਦੋਸਤ ਵੀ ਨੇ। ਉਹ 6 ਦੋਸਤ ਇਹਨੂੰ ਲੱਭਦੇ ਹੋਏ ਜ਼ਰੂਰ ਆਉਣਗੇ। ਉਹ 6 ਦੋਸਤਾਂ ਨੇ ਪੈਰਵੀ ਕੀਤੀ, ਉਹ 6 ਦੋਸਤਾਂ ਨੇ ਤੇ FIR ਕਰਾਈ, ਉਹ 6 ਦੋਸਤਾਂ ਨੇ ਹੀ ਇਹਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ। ਇਹ ਉਹਨਾਂ ਦਾ ਭੁੱਲ ਗਿਆ ਸੀ ਵੀ ਇੱਕ ਐਸੇ ਉਹਨੇ ਰਿਸ਼ਤਾ ਬਣਾਇਆ, ਐਸਾ ਰਿਸ਼ਤਾ ਬਣਾਇਆ ਵੀ ਜਿਹੜਾ ਮੈਨੂੰ ਸਲਾਖਾਂ ਦੇ ਪਿੱਛੇ ਪਹੁੰਚਾਏਗਾ। ਉਹ 6 ਦੋਸਤਾਂ ਨੂੰ ਭੁੱਲ ਗਿਆ। ਉਹ ਜਿਹੜੇ 6 ਦੋਸਤ ਸੀ, ਉਹਨਾਂ ਦਾ ਨਾਮ ਵੀ ਮੈਂ ਦੱਸਣਾ ਜ਼ਰੂਰ ਚਾਹਾਂਗਾ। ਰੁਪੇਸ਼ ਸ਼ਰਮਾ, ਅਜੇ ਭਾਰਦਵਾਜ, ਅਮਿਤ ਤੋਮਰ, ਰਾਜੀਵ ਬਾਲੀਆਨ, ਵਿਸ਼ਾਲ ਸ਼ਰਮਾ ਤੇ ਵਿਕਰਾਂਤ ਚਾਵਲਾ। ਇਹ 6 ਦੋਸਤ ਸੀ। ਕੋਈ ਬਿਜ਼ਨਸ ਕਰ ਰਿਹਾ, ਕੋਈ ਜੌਬ ਕਰ ਰਿਹਾ ਤੇ ਸਾਰੇ ਵਧੀਆ ਆਪਣੀ ਜਗ੍ਹਾ ਸੈੱਟ ਨੇ। ਤੇ ਇਹ 6 ਦੋਸਤਾਂ ਨੇ ਅੰਕਿਤ ਨੂੰ ਇਨਸਾਫ ਦਿਵਾਇਆ। ਐਸਾ ਮਰਡਰ ਮਿਸਟਰੀ ਜਿਹੜੀ ਹੈ ਸੁਲਝਾਈ ਉਹਨਾਂ ਨੇ, ਜਿਹਦਾ ਮਰਡਰ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ। ਤੇ ਉਹ ਸ਼ਾਇਦ ਪਰਦਾ ਹੀ ਪਿਆ ਰਹਿੰਦਾ ਉੱਤੇ, ਕਿਉਂਕਿ ਪੁੱਛਣ ਵਾਲਾ ਕੋਈ ਵੀ ਨਹੀਂ ਸੀ। ਪਰ ਇੱਕ ਐਸੇ ਰਿਸ਼ਤੇ ਨੇ ਉਹ ਜਿਹੜਾ ਮਰਡਰ ਦਾ, ਉਹਦਾ ਮਰਡਰ ਤਾਂ ਹੋ ਹੀ ਚੁੱਕਿਆ ਸੀ, ਪਰ ਅਖੀਰ ਉਹਨੂੰ ਇਨਸਾਫ ਮਿਲਿਆ। ਤੇ ਹਮੇਸ਼ਾ ਹਰੇਕ ਰਿਸ਼ਤੇ ਦੀ ਕਦਰ ਕਰੋ। ਜਿਹੜਾ ਰਿਸ਼ਤਾ ਤੁਸੀਂ ਬਣਾਉਂਦੇ ਹੋ, ਉਹਦੀ ਇੱਜ਼ਤ ਕਰੋ। ਮਾਂ, ਬਾਪ, ਭਾਈ, ਭੈਣ, ਦਾਦਾ, ਦਾਦੀ, ਕਿਉਂਕਿ ਦਾਦੇ ਦਾਦੀ ਨੂੰ ਵੀ ਜ਼ਰੂਰਤ ਹੁੰਦੀ ਹੈ। ਉਹ ਕਿਸ ਤੋਂ ਕੁਛ ਨਹੀਂ ਮੰਗਦੇ, ਸਿਰਫ ਉਹ ਪਿਆਰ ਦੇ ਦੋ ਬੋਲ ਜਿਹੜੇ ਹੁੰਦੇ ਨੇ, ਜੇ ਪੋਤੇ ਪੋਤੀਆਂ ਉਹਨਾਂ ਨਾਲ ਕਰ ਲੈਣ, ਆ ਕੇ ਉਹਨਾਂ ਦਾ ਹਾਲ ਚਾਲ ਪੁੱਛ ਲੈਣ, ਤਾਂ ਉਹ ਕਦੇ ਵੀ ਬੁੱਢੇ ਨਹੀਂ ਹੁੰਦੇ। ਮਾਂ ਬਾਪ ਦੀ ਕਦਰ ਕਰੋ, ਜਿਹੜਾ ਤੁਹਾਡੇ ਪਿੱਛੇ ਇੰਨੇ ਸੈਕਰੀਫਾਈ ਕਰਦੇ ਨੇ ਵੀ ਉਹ ਗਿਣਾਏ ਨਹੀਂ ਜਾ ਸਕਦੇ। ਭਾਈ ਭੈਣ ਦਾ ਰਿਸ਼ਤਾ ਬਹੁਤ ਉੱਚਾ ਤੇ ਸੁੱਚਾ। ਭੈਣ ਦੀ ਕਦਰ ਕਰੋ, ਭਰਾ ਦੀ ਕਦਰ ਕਰੋ। ਦੋਸਤੀ ਜੇ ਕਿਸੇ ਨਾਲ ਰੱਖੀ ਹੈ, ਭਾਵੇਂ ਦੋਸਤ ਘੱਟ ਰੱਖੋ, ਪਰ ਵਧੀਆ ਰੱਖੋ ਜਿਹੜੇ ਮੁਸੀਬਤ 'ਚ ਤੁਹਾਡੇ ਨਾਲ ਨੇ। ਹਮੇਸ਼ਾ ਹਰੇਕ ਰਿਸ਼ਤੇ ਦੀ ਕਦਰ ਕਰੋ, ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।